ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਇੱਕ ਮੈਂ ਤੁਹਾਨੂੰ ਆਹ ਪੱਠਾ ਦਿਖਾ ਰਿਹਾ। ਇਹ ਪੱਠਾ ਬਿਲਕੁਲ ਠੀਕ ਤੰਦਰੁਸਤ ਸੀਗਾ ਅਤੇ ਤਕਰੀਬਨ ਪੰਜ ਕੁ ਦਿਨ ਪਹਿਲਾਂ ਇਹਨੂੰ ਬਿਮਾਰੀ ਪੈ ਗਈ ਲਕਵੇ ਦੀ। ਲਕਵੇ ਦੀ ਬਿਮਾਰੀ ਇਕੱਲੀ ਗਰਦਨ ਵਿੰਗੀ ਵਾਲੀ ਨਹੀਂ, ਇਹਦਾ ਕੁੰਦਾ ਰੁਕ ਗਿਆ ਇੱਕ ਤਾਂ ਬਿਲਕੁਲ ਕੁੰਦਾ ਰੁਕ ਗਿਆ ਸੀਗਾ ਪੂਰਾ ਇਹ। ਇੱਕ ਦੀ ਲੱਤ ਇੱਧਰਲੇ ਪਾਸੇ ਦੀ, ਹਾਂ ਸੌਰੀ, ਇੱਧਰ, ਹਾਂ ਆਹ ਦੇਖੋ, ਲੱਤ ਵਿੰਗੀ ਹੋ ਗਈ, ਬਿਲਕੁਲ ਚੱਲਣੋਂ ਰਹਿ ਗਿਆ ਸੀਗਾ। ਅਤੇ ਫਿਰ ਥੋੜ੍ਹਾ ਟਰੀਟਮੈਂਟ ਕਰਿਆ ਇਹਦਾ, ਉਹ ਦੇਖੋ ਕਿਵੇਂ ਤੁਰ ਰਿਹਾ। ਟਰੀਟਮੈਂਟ ਇਹਦਾ ਇਹ ਕਰਿਆ ਇਹਨੂੰ, ਇੱਕ ਤਾਂ ਜਦੋਂ ਹੋਈ ਹੋਇਆ ਪ੍ਰੋਬਲਮ, ਇਹਦੀ ਮਾਲਿਸ਼ ਕਰੀ ਲੱਤਾਂ ਦੀ, ਕੁੰਦੇ ਦੀ ਵੀ ਮਾਲਿਸ਼ ਕਰੀ। ਆ ਦੇਖੋ ਠੰਡਾ ਹੋਇਆ ਪਿਆ ਸਰ੍ਹੋਂ ਦੇ ਤੇਲ ਨਾਲ। ਅਤੇ ਉਸ ਤੋਂ ਬਾਅਦ ਇਹਨੂੰ ਤੇਲ ਪਿਲਾਇਆ ਲਗਾਤਾਰ ਤਿੰਨ ਦਿਨ, ਤਿੰਨ ਚਾਰ ਦਿਨ। ਫਿਰ ਇਹਨੂੰ ਇੱਕ ਤਾਕਤ ਵਾਲੀਆਂ ਗੋਲੀਆਂ ਪਾਈਆਂ ਨੇ ਵਿਟਾਮਿਨਸ ਦੀਆਂ। ਅਤੇ ਉਸ ਤੋਂ ਬਾਅਦ ਹੁਣ ਇਹ ਕਾਫੀ ਠੀਕ ਆ, ਆਪ ਹੀ ਨਿਕਲਿਆ ਦਿਮਾਗ 'ਚੋਂ ਬਾਹਰ, ਫਰਕ ਆ। ਇਹ ਬਿਮਾਰੀ ਨਵੀਂ ਚੱਲੀ ਹੈ, ਤਕਰੀਬਨ ਲੱਤਾਂ ਰਹਿ ਜਾਂਦੀਆਂ ਨੇ ਪੱਠਿਆਂ ਦੀਆਂ, ਛੋਟਿਆਂ ਦੀਆਂ, ਕੁੰਦਾ ਰਹਿ ਜਾਂਦਾ। ਅਤੇ ਇਹਦਾ ਇੱਕੋ ਹੀ ਮੇਨ ਚੀਜ਼ ਆ, ਸਰ੍ਹੋਂ ਦਾ ਤੇਲ ਕੱਚਾ, ਅਤੇ ਉਹ ਪਾਓ ਇਹਨਾਂ ਦੇ ਦੋ ਟਾਈਮ, ਘੱਟੋ ਘੱਟ ਦਸ ਦਸ ਬੂੰਦਾਂ ਪਾ ਦਿਓ। ਦਸ ਦਸ ਬੂੰਦਾਂ ਪਾ ਕੇ ਅਤੇ ਲੱਤਾਂ ਦੀ ਮਾਲਿਸ਼ ਸਰ੍ਹੋਂ ਦੇ ਤੇਲ ਨਾਲ ਹੀ ਕਰ ਦਿਓ। ਅਤੇ ਇੱਕ ਦੋ ਕੋਈ ਕੈਲਸ਼ੀਅਮ ਦੀ ਜਾਂ ਕੋਈ ਵਿਟਾਮਿਨ ਦੀ ਕੋਈ ਗੋਲੀ ਪਾ ਦਿਓ, ਉਹਦੇ ਨਾਲ ਫਰਕ ਪੈ ਜਾਏਗਾ। ਠੀਕ ਹੋ ਗਿਆ ਕਾਫੀ, ਉਹਨਾਂ ਦਾ ਕੁੰਦਾ ਵੀ ਠੀਕ ਆ ਅਤੇ ਤੁਰ ਵੀ ਰਿਹਾ। ਬਾਕੀ ਹੌਲੀ ਹੌਲੀ ਲੱਤਾਂ ਇਹਦੀਆਂ ਖੁੱਲ੍ਹ ਜਾਣਗੀਆਂ। ਤੇਲ ਉਹਨੂੰ ਹਜੇ ਪਿਲਾ ਰਹੇ ਅਸੀਂ ਲਗਾਤਾਰ, ਹੋ ਗਏ ਪੰਜ ਦਿਨ ਪਿਲਾਉਂਦੇ ਨੂੰ। ਠੀਕ ਹੈ ਜੀ। ਇਹ ਤਾਂ ਦਿਖਾ ਰਿਹਾ ਮੈਂ ਵੀ ਕਿਸੇ ਦੇ ਪੱਠੇ ਕਢਾ ਰਹੇ ਹੋ ਅੱਜ ਕੱਲ੍ਹ ਸਾਰੇ ਭਰਾ, ਵੀ ਜੇ ਕਿਸੇ ਦੇ ਪੱਠੇ ਦੀ ਲੱਤਾਂ ਐਵੇਂ ਰੁਕ ਜਾਣ ਤਾਂ ਸਰ੍ਹੋਂ ਦਾ ਤੇਲ ਇੱਕ ਵਧੀਆ ਇਲਾਜ ਆ। ਸਰ੍ਹੋਂ ਦਾ ਤੇਲ ਪਾਓ ਅਤੇ ਐਵੇਂ ਜਿਹੜਾ ਵੀ ਕੋਈ ਪੱਠਾ ਆ, ਕਿਉਂਕਿ ਸਾਰਿਆਂ ਨੇ ਬੜੀ ਮਿਹਨਤਾਂ ਨਾਲ ਜੋੜੇ ਲਾਏ ਨੇ ਹੁਣ ਪੱਠੇ, ਦੋ ਆਂਡਾ ਦਿੰਦਾ ਕਬੂਤਰ ਦੇ, ਫਿਰ ਜਦੋਂ ਪੱਠਾ ਨਿਕਲਦਾ ਹੌਲੀ ਹੌਲੀ ਚੱਕ ਚੱਕ ਦੇਖਦੇ ਆ, ਜਦੋਂ ਇਹ ਹਾਲਤਾਂ ਹੋ ਜਾਂਦੀਆਂ ਨੇ ਫਿਰ ਬੜਾ ਦੁੱਖ ਹੁੰਦਾ। ਠੀਕ ਆ, ਹੁਣ ਤੁਰਿਆ ਫਿਰਦਾ ਵਿਚਾਰਾ, ਪਰ ਕਾਜਾ ਤਾਂ ਪੈ ਗਿਆ, ਇਹ 'ਚ ਹੌਲੀ ਹੌਲੀ ਸੈੱਟ ਹੋਊਗਾ। ਚਲੋ ਠੀਕ ਹੈ ਜੀ, thank you, ਧੰਨਵਾਦ। ਅਪਲਾਈ ਕਰਨਾ ਸਰ੍ਹੋਂ ਦਾ ਤੇਲ, ਦਸ ਦਸ ਬੂੰਦਾਂ ਦੋ ਟਾਈਮ ਪਾ ਦਿਓ। ਸਾਨੂੰ ਹੋ ਗਏ ਪੰਜ ਦਿਨ ਪਾਉਂਦੇ ਨੂੰ, ਠੀਕ ਆ ਹੁਣ ਇਹ। ਓਕੇ ਜੀ, thank you.